ਇੱਕ ਗੱਲ ਦੇ ਪਿੱਛੇ ਦੋ ਪਰਿਵਾਰਾਂ ਦੇ ਵਿੱਚ ਅਜਿਹੀ ਝੜਪ ਹੋਈ ਹੈ ਕਿ ਖੂਨੀ ਮੰਜ਼ਰ ਹੋ ਗਿਆ ਔਰ ਇੱਕ ਦੂਸਰੇ ਦੇ ਉੱਤੇ ਇੱਟਾਂ ਰੋੜਿਆਂ ਦੇ ਨਾਲ ਵਾਰ ਕੀਤਾ ਗਿਆ ਔਰ ਇੱਕ ਦੂਸਰੇ ਦੇ ਗੁਆਂਢੀ ਦੱਸੇ ਜਾ ਰਹੇ ਨੇ। ਮਾਮਲਾ ludhiana ਦਾ ਆ ਔਰ ਜਿੱਥੇ ਕਿ ਕਹਿੰਦੇ ਨੇ ਕਿ ਕੰਸਟਰਕਸ਼ਨ ਦਾ ਸਮਾਨ ਰੱਖਣ ਨੂੰ ਲੈ ਕੇ ਦੋਵਾਂ ਪਰਿਵਾਰਾਂ ਦੇ ਵਿੱਚ ਬਹੁਤ ਜ਼ਿਆਦਾ ਤਕੜੀ ਝੜਪ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਮਾਮਲਾ ਤੁਹਾਡੇ ਸਾਹਮਣੇ ਹੈ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਆਪਸ ਦੇ ਵਿੱਚ ਜਿਹੜਾ ਆ ਇੱਕ ਦੂਸਰੇ ਦੇ ਨਾਲ ਮਾਰ-ਕੁੱਟ ਕਰਦੇ ਨੇ। ਹਾਲਾਂਕਿ ਤੁਹਾਨੂੰ ਉਹ ਪੂਰੀ ਵੀਡੀਓ ਅਸੀਂ ਨਹੀਂ ਦਿਖਾ ਸਕਦੇ, ਪਰ ਕਹਿੰਦੇ ਆ ਕਿ ਮਾਮਲਾ ਇਹ ਸੀਗਾ ਕਿ ਕੰਸਟਰਕਸ਼ਨ ਸਮੱਗਰੀ, ਯਾਨੀ ਕਿ ਜਿਹੜਾ ਘਰ ਬਣਾਉਣ ਵਾਲਾ ਸਮਾਨ ਰੱਖਿਆ ਹੋਇਆ ਸੀ ਗਲੀ ਦੇ ਵਿੱਚ, ਜਿਸ ਨੂੰ ਲੈ ਕੇ ਜਿਹੜੀ ਆ ਆਪਸ ਦੇ ਵਿੱਚ ਗੱਲ ਵਧਦੀ ਹੈ ਔਰ ਫਿਰ ਇਹ ਲੜਾਈ ਇੰਨੀ ਘਾਤਕ ਹੋ ਜਾਂਦੀ ਹੈ ਕਿ ਇੱਕ ਦੂਸਰੇ ਦੇ ਉੱਤੇ ਜਿਹੜਾ ਆ ਟੁੱਟ ਪੈਂਦੇ ਨੇ। ਔਰ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਆ ਔਰ ਕਹਿੰਦੇ ਆ ਕਿ ਜਿਹੜੀ ਔਰਤ ਜਿਹੜੀ ਤੁਹਾਨੂੰ ਦਿਖ ਰਹੀ ਸੀ ਪਹਿਲਾਂ ਸੀਸੀਟੀਵੀ ਦੇ ਵਿੱਚ, ਉਸ ਨੂੰ ਵਗਾ ਵਗਾ ਕੇ ਇਹਨਾਂ ਨੇ ਸਿੱਟਿਆ। ਲੁਧਿਆਣੇ ਦਾ ਮਾਤਾ ਨਗਰ ਹੈ ਔਰ ਪੰਜਾਬ ਮਾਤਾ ਨਗਰ ਹੈ, ਜਿੱਥੇ ਕਿ ਇੱਕ ਔਰਤ ਦੇ ਨਾਲ ਇਹਨਾਂ ਨੇ ਕੁੱਟਮਾਰ ਕੀਤੀ ਹੈ ਔਰ ਕਹਿੰਦੇ ਆ ਵੀ ਛੇੜਛਾੜ ਦਾ ਮਾਮਲਾ ਵੀ ਫਿਲਹਾਲ ਸਾਹਮਣੇ ਆਇਆ ਔਰ ਇਸ ਇਲਾਕੇ ਦੁਗਰੀ ਇਲਾਕੇ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਤਣਾਅ ਵਾਲਾ ਮਾਹੌਲ ਹੋ ਗਿਆ। ਕਾਰਨ ਇੰਨਾ ਆ ਕਿ ਇਹ ਜਿਹੜਾ ਆ ਕੰਸਟਰਕਸ਼ਨ ਸਮਾਨ ਨੂੰ ਲੈ ਕੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ, ਉਹ ਸਮਾਨ ਰੱਖਿਆ ਹੋਇਆ ਸੀ, ਉਸ ਤੋਂ ਲੈ ਕੇ ਜਿਹੜਾ ਇੱਕ ਦੂਸਰੇ ਦੇ ਉੱਤੇ ਝੜਪ ਹੁੰਦੀ ਹੈ ਤੇ ਝੜਪ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਮਾਹੌਲ ਜਿਹੜਾ ਗਰਮਾਉਂਦਾ ਆ ਔਰ ਇਹ ਪੂਰੀ ਜਿਹੜੀ ਗੱਲ ਸਾਹਮਣੇ ਆਉਂਦੀ ਆ। ਔਰ ਕਹਿੰਦੇ ਨੇ ਕਿ ਇਹ ਮਾਤਾ ਨਗਰ ਦੇ ਕੋਲ ਇਹ ਲੜਾਈ ਹੁੰਦੀ ਆ, ਔਰਤ ਜਿਹੜੀ ਆ ਉਹ ਬਾਹਰ ਨਿਕਲਦੀ ਆ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਭਖਦਾ ਆ। ਹਾਲਾਂਕਿ ਇਹ ਦੋਨੇ ਇੱਕ ਦੂਸਰੇ ਦੇ ਗੁਆਂਢੀ ਆ ਔਰ ਇੱਕ ਦੂਸਰੇ ਦੇ ਨਾਲ ਜਿਹੜਾ ਇਦਾਂ ਲੜਨਾ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਗੱਲ ਆ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ। ਫਿਲਹਾਲ ਜਿਹੜਾ ਹੁਣ ਬਿਆਨ ਆਇਆ ਉਹਦੇ ਅਨੁਸਾਰ ਦੱਸਿਆ ਜਾ ਰਿਹਾ ਕਿ ਮੁਰੰਮਤ ਦੇ ਦੌਰਾਨ ਗਲੀ 'ਚ ਰੱਖਿਆ ਹੋਇਆ ਸਮਾਨ ਸੀਗਾ, ਜਿਹਨੂੰ ਲੈ ਕੇ ਗੱਲਬਾਤ ਸ਼ੁਰੂ ਹੋਈ ਹੈ ਔਰ ਕਰਮਜੀਤ ਕੌਰ ਦੇ ਘਰ ਰਹਿਣ ਵਾਲਾ ਹੈਪੀ ਇਸ ਗੱਲ ਨੂੰ ਲੈ ਕੇ ਲਗਾਤਾਰ ਝਗੜਦਾ ਸੀਗਾ ਤੇ ਉਹਨੇ ਇਹ ਜਿਹੜਾ ਆ ਕਰਮਜੀਤ ਦੇ ਕਹਿਣ ਦੇ ਉੱਤੇ ਇਹ ਹੈਪੀ ਨੇ ਇਹ ਪੂਰਾ ਜਿਹੜਾ ਆ ਕੰਮ ਕੀਤਾ ਆ ਔਰ ਕਹਿੰਦੇ ਨੇ ਕਿ ਕਿਰਾਏਦਾਰ ਮਹਿਲਾ ਦੇ ਘਰ ਪਹੁੰਚਿਆ, ਗੇਟ ਤੋੜਿਆ ਔਰ ਸਾਰਾ ਕੁਝ ਕੀਤਾ। ਫਿਲਹਾਲ ਇਹ ਪੂਰੀ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਕੀ ਕੀ ਹੋਇਆ, ਕਿਵੇਂ ਹੋਇਆ। ਔਰ ਹੁਣ ਥਾਣਾ ਦੁਗਰੀ ਨੇ ਦੇ ਐਸਆਈ ਸੁਰਜੀਤ ਸਿੰਘ ਨੇ ਇਹ ਮਾਮਲਾ ਦਰਜ ਕਰ ਲਿਆ ਆ ਔਰ ਆਰੋਪੀਆਂ ਕਰਮਜੀਤ ਕੌਰ, ਹੈਪੀ ਤੇ ਦੋ ਹੋਰ ਜਿਹੜੇ ਨੇ ਜਿਨ੍ਹਾਂ ਦੀ ਪਛਾਣ ਨਹੀਂ ਕੀਤੀ ਗਈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ।
ਮੇਰਾ ਨਾਮ ਰੁਪਿੰਦਰ ਕੌਰ ਹੈ।
ਹਾਂਜੀ, ਕੀ ਮੈਟਰ ਕੀ ਜਿਹੜੀ ਵੀਡੀਓ ਵਾਇਰਲ ਹੋਈ?
ਮੈਟਰ ਜੀ, ਸਾਹਮਣੇ ਸਾਡੇ ਨੇਬਰ ਰਹਿੰਦੇ ਨੇ ਤੇ ਇਹ ਖੁਦ ਬਹੁਤ ਟਾਈਮ ਤੋਂ ਸਾਨੂੰ ਪਰੇਸ਼ਾਨ ਕਰਦੇ ਆ ਰਹੇ ਨੇ। ਅਸੀਂ ਇਹਨਾਂ ਨੂੰ ਫਿਰ ਵੀ ਕੁਛ ਨਹੀਂ ਕਹਿੰਦੇ ਕਿ ਇਗਨੋਰ ਕਰਦੇ ਆਏ ਹਾਂ।
ਬਟ ਹੁਣ ਫੇਰ ਇਹ ਪ੍ਰਵਾਸੀ ਰੱਖੇ ਹੋਏ ਨੇ, ਜਾਣ ਜਾਣ ਕੇ ਉਹ ਸਾਹਮਣੇ ਖੜ੍ਹ ਜਾਂਦੇ ਨੇ, ਦੇਖਦੇ ਰਹਿੰਦੇ ਨੇ। ਹੁਣ ਉੱਦਣ ਅਸੀਂ ਇਹਨਾਂ ਨੂੰ ਮਨ੍ਹਾ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਇਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਬੁਲਾ ਬਲੂ ਕੇ, ਬਾਹਰੋਂ ਬੰਦੇ ਬੁਲਾ ਕੇ ਇਹਨਾਂ ਨੇ ਜਾਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਅਤੇ ਮਨ੍ਹਾ ਕਰਨ ਦੇ ਬਾਵਜੂਦ ਕਹਿੰਦੇ ਤੈਨੂੰ ਤਾਂ ਹੁਣ ਮੈਂ ਜਾਨੋਂ ਮਰਵਾਊਂਗੀ। ਧਮਕੀਆਂ ਦਿੰਦੇ ਦਿੰਦੇ ਇਹ ਸਾਰੇ ਗੇਟ ਖੜਕਾਉਣ, ਗੇਟ ਭੰਨਣਾ ਸ਼ੁਰੂ ਕਰਤਾ ਇਹਨਾਂ ਨੇ। ਉੱਧਰ ਫਿਰ ਦੂਜੀ ਸਾਈਡ ਤੋਂ ਮੰਮੀ ਭੱਜਦੇ ਆਏ ਨੇ, ਉਹਨਾਂ ਨੂੰ ਵੀ ਬਾਹਾਂ ਫੜ ਕੇ ਇਹਨਾਂ ਨੇ ਪਿੱਛੇ ਜ਼ੋਰ ਦੀ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ ਆ ਅਤੇ ਕਹਿੰਦੇ ਹੁਣ ਤੈਨੂੰ ਅਸੀਂ ਮਾਰ ਕੇ ਹੀ ਰਵਾਂਗੇ। ਕਰਦੇ ਕਰਦੇ ਫਿਰ ਮੈਨੂੰ ਵੀ ਅੰਦਰੋਂ ਆਉਣਾ ਪਿਆ। ਮੈਂ ਮੰਮੀ ਨੂੰ ਬਚਾ ਰਹੀ ਹਾਂ, ਇਹਨਾਂ ਨੇ ਫਿਰ ਮੈਨੂੰ ਸਾਰਿਆਂ ਮਤਲਬ ਪਕੜ ਕੇ ਜ਼ੋਰ ਦੀ ਨੀਚੇ ਘੇਰਨਾ ਸ਼ੁਰੂ ਕਰਤਾ, ਮਾਰਨਾ ਸ਼ੁਰੂ ਕਰਤਾ ਸਾਰਿਆਂ ਨੂੰ। ਕਹਿੰਦੇ ਹੁਣ ਨਹੀਂ ਅਸੀਂ ਤੈਨੂੰ ਛੱਡਦੇ। ਉਹ ਜਿਹੜੀ ਜਨਾਨੀ ਹੈਗੀ ਉਹ ਆਪ, ਉਹ ਵੀ ਮਤਲਬ ਬਹੁਤ ਟਾਈਮ ਤੋਂ ਇਹੀ ਕੰਮ 'ਚ ਇਹਦਾ ਪੁਰਾਣਾ ਹਿਸਟਰੀ ਰਹੀ ਹੈਗੀ ਆ।
ਤੇ ਅਗਰ ਕੀ ਮੈਟਰ ਕੀ ਸੀ ਇਹ ਜਿਹੜੇ ਕੁੱਟਮਾਰ ਹੋਈ ਤੁਹਾਡੇ ਨਾਲ ਵੀ?
ਇਹ ਕੁੱਟਮਾਰ ਕੁਛ ਨਹੀਂ, ਅਸੀਂ ਕੁਛ ਨਹੀਂ ਕਹਿੰਦੇ ਗੇ ਇਹਨਾਂ ਨੂੰ। ਬਸ ਇਹੀ ਹੈ ਕਿ ਅਸੀਂ ਜੋ ਮਰਜ਼ੀ ਆਪਣੀ ਗਲੀ 'ਚ ਕਰੀਏ, ਤੁਸੀਂ ਸਾਨੂੰ ਕੁਛ ਨਹੀਂ ਕਰ ਸਕਦੇ ਗੇ। ਇਹ ਚਿੱਟਾ ਵੀ ਵੇਚਦੇ ਨੇ, ਉਹ ਚੀਜ਼ ਵੀ ਹੈ। ਇਹ ਦੋ ਨੰਬਰ ਦੇ ਕੰਮ ਕਰਦੇ ਨੇ। ਪੈਸਾ ਕਿੱਥੋਂ ਆਉਂਦਾ, ਇਹ ਕੰਮ ਕੀ ਕਰਦੇ, ਕਿਸੇ ਨੂੰ ਕੁਛ ਨਹੀਂ ਪਤਾ ਹੈਗਾ ਵਾ।
ਕੁੱਟਮਾਰ ਕਿੰਨੇ ਕੀਤੀ ਤੁਹਾਡੇ ਨਾਲ?
ਸਾਰਿਆਂ ਨੇ। ਇਹ ਦੋ ਕਿਰਾਏਦਾਰ ਨੇ, ਪ੍ਰਵਾਸੀ ਵੀ ਸੀਗੇ, ਇਹ ਆਪ ਵੀ ਦੋ ਜਣੇ ਸੀਗੇ, ਇਹ
ਪ੍ਰਵਾਸੀ ਵੀ ਸੀਗੇ ਵਿੱਚ? ਕੀ ਨਾਮ?
ਮਾਲਕ ਮਕਾਨ ਵੀ ਸੀ?
ਮਾਲਕ ਮਕਾਨ ਵੀ ਸੀਗੇ।
ਕੀ ਨਾਮ ਸੀ ਉਹਦਾ?
ਇਹ ਇੱਕ ਦਾ ਨਾਮ ਹੈਪੀ ਹੈ ਅਤੇ ਆਪ ਜਿਹੜੀ ਲੇਡੀ ਆ ਉਹਦਾ ਨਾਮ ਕਰਮਜੀਤ ਕੌਰ ਹੈ।
ਕਰਮਜੀਤ ਕੌਰ।
ਤੇ ਤੁਸੀਂ FIR ਕਰਵਾ
FIR ਕਰਵਾਈ ਹੋਈ ਆ। ਅਸੀਂ ਫੋਨ ਕਰਦੇ ਹਾਂ, ਉਹ 'ਤੇ ਕੋਈ ਇਹਨਾਂ ਦਾ ਕੋਈ ਕੁਛ ਨਹੀਂ ਹੈਗਾ। ਕਹਿ ਦਿੰਦੇ ਹਾਂ ਅਸੀਂ ਕਾਰਵਾਈ ਕਰ ਰਹੇ ਹਾਂ, ਕਰ ਰਹੇ ਹਾਂ। ਕਰਦੇ ਕਰਦੇ ਹਫ਼ਤਾ ਹੋ ਗਿਆ ਹੈਗਾ ਵਾ।
ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਇਹ ਇੱਧਰ ਸ਼ਹੀਦ ਭਗਤ ਸਿੰਘ ਨਗਰ ਦਾ। ਅਸੀਂ ਸਾਰੇ ਪਾਸੇ ਜਾ ਆਏ ਹਾਂ, ਦੁੱਗਰੀ ਵੀ ਜਾ ਆਏ ਹਾਂ ਅਤੇ ਇੱਧਰ ਸ਼ਹੀਦ ਭਗਤ ਸਿੰਘ ਵੀ ਆ।
ਥਾਣਾ।
ਅਸੀਂ ਫੋਨ 'ਤੇ ਫੋਨ ਕਰਦੇ ਹਾਂ, ਇਹ ਘਰੇ ਆ, ਇਹ ਜਿਹੜੇ ਭੱਜੇ ਹੋਏ ਨੇ ਇਹ ਘਰੇ ਆ ਜਾਂਦੇ ਨੇ, ਠੀਕ ਆ।
ਝਗੜਾ ਕਿਸ ਗੱਲੋਂ ਹੋਇਆ ਸੀ? ਕਿਤੇ ਕੰਧ ਪਿੱਛੇ ਹੋਇਆ?
ਅਸੀਂ ਮਨ੍ਹਾ ਕੀਤਾ ਸੀਗਾ, ਤੁਸੀਂ ਇੱਧਰ ਕਾਹਤੋਂ ਦੇਖੀ ਜਾ ਰਹੇ ਹੋ, ਅਸੀਂ ਆਪਣਾ ਘਰੇ ਕੰਮ ਕਰ ਰਹੇ ਹੁੰਦੇ ਹਾਂ, ਠੀਕ ਹੈ। ਉੱਧਰ ਵੀ ਅਸੀਂ ਕੰਮ ਹੀ ਕਰ ਰਹੇ ਸੀ, ਮੈਂ ਅਤੇ ਮੇਰਾ ਭਰਾ, ਅਤੇ ਉੱਦਣ ਵੀ ਇਹਨਾਂ ਨੂੰ ਮਨ੍ਹਾ ਕੀਤਾ।
ਦੇਖਣ ਦੇ ਕਾਰਨ ਹੋਇਆ ਝਗੜਾ ਇਹ?
ਇਹਨਾਂ ਨੂੰ ਕਿਹਾ ਤੁਸੀਂ ਅਸੀਂ ਮਨ੍ਹਾ ਕਰੋ ਨਾ ਉਹਨਾਂ ਨੂੰ, ਤੁਸੀਂ ਭਈਏ ਰੱਖੇ, ਪ੍ਰਵਾਸੀ ਰੱਖੇ ਹੋਏ ਨੇ, ਉਹਨਾਂ ਨੂੰ ਮਨ੍ਹਾ ਕਰੋ ਨਾ। ਕਹਿੰਦੇ ਤੂੰ ਕੌਣ ਹੁੰਦੀ ਸਾਨੂੰ ਮਨ੍ਹਾ ਕਰਨ ਵਾਲੀ, ਅਸੀਂ ਜਿੱਦਾਂ ਮਰਜ਼ੀ ਰਹੀਏ। ਉਹ ਗੱਲ ਤੋਂ ਸਾਡੀ ਆਪਸ 'ਚ ਥੋੜ੍ਹੀ ਬਹੁਤ ਬਹਿਸ ਹੋਈ ਹੈ। ਕਹਿੰਦੇ ਤੈਨੂੰ ਤਾਂ ਹੁਣ ਮੈਂ ਮਰਵਾਉਂਦੀ ਹਾਂ। ਇਹ ਹੁਣ ਮਰਨ ਮਰਵਾਉਣ 'ਤੇ ਆ ਗਈ ਇਹ ਇੰਨੀ ਕੁ ਗੱਲ ਕਰਕੇ।
ਉਹ ਬਾਕੀ ਫਰਾਰ ਨੇ ਸਾਰੇ?
ਕੋਈ ਅਰੈਸਟ ਕੀਤਾ?
ਸਾਰੇ ਇਹ ਭੱਜ ਜਾਂਦੇ ਨੇ, ਇਹ ਫੇਰ ਆ ਜਾਂਦੇ, ਰਾਤ ਨੂੰ ਇਹ ਇੱਥੇ ਹੀ ਸੌਂਦੇ ਨੇ। ਪਰ ਇਹਨਾਂ ਨੂੰ ਹੁਣ ਕੋਈ ਅਸੀਂ ਨਹੀਂ, ਕੋਈ ਅਰੈਸਟ ਨਹੀਂ ਕੀਤੇ ਗਏ।
ਪੁਲਿਸ ਨੇ ਕੋਈ ਅਰੈਸਟ ਵੀ ਕੀਤੇ ਬੰਦੇ?
ਠੀਕ।